ਹੋਈ ਹੈ ਜੀ ਇਥੇ ਨਾ ਥੋੜੀ ਦੇਰ ਪਹਿਲੇ ਬਹੁਤ ਜ਼ਬਰਦਸਤ ਅੱਗ ਭੈਣੇ ਕਾ ਅੱਗ ਲੱਗੀ ਸੀ ਜਿਹਦੀਆਂ ਲਾਟਾਂ ਕੋਈ ਨੀਅਰ ਅਬਾਊਟ 10 ਤੋਂ 11 ਫੁੱਟ ਉੱਚੀਆਂ ਜਾ ਰਹੀਆਂ ਸੀ ਤੇ ਉੱਪਰੋਂ ਕੋਠੇ ਤੋਂ ਜਿਹੜੇ ਗਵੰਡੀ ਘਰ ਵਾਲੇ ਸੀਗੇ ਉਹ ਖੁਦ ਪਾਣੀ ਪਾ ਰਹੇ ਸੀ ਲੇਕਿਨ ਫਾਇਰ ਬ੍ਰਿਗੇਡਾ ਲੈ ਸਾਈਡ ਤੇ ਖੜੇ ਜੀ ਦੇਖ ਰਹੀ ਵੀ ਪਤਾ ਨਹੀਂ ਕੀ ਹੋ ਰਿਹਾ ਲੇਕਿਨ ਫਿਰ ਵੀ ਫੋਨ ਕਰਕੇ ਉਸ ਤੋਂ ਬਾਅਦ ਫਾਇਰ ਬ੍ਰਿਗੇਡਾ ਨੇ ਅੱਗ ਬੁਝਾਈ ਜੀ 19 ਦਿਨ ਨੂੰ ਹੈਗਾ ਆਪਣੇ ਆਪ ਹੀ ਬੁਝ ਚੁੱਕੀ ਜੀ ਕੁਝ ਏਰੀਆ ਹੈਗਾ ਜਿਹੜਾ ਅੱਗ ਦਾ ਉਹ ਬੁਝਾ ਰਹੇ ਆ ਇਹ ਕਿਹੜੀ ਜਗ੍ਹਾ ਖੜੀ ਹੈ ਜੀ ਇਹ ਇਹ ਗਵਰਨਮੈਂਟ ਸਕੂਲ ਹੈ ਜੀ ਸਰਕਾਰੀ ਬੁਆਏਸ ਬਿਲਕੁਲ ਰੋਡ ਦੇ ਉੱਤੇ ਹੈ ਜੀ ਇਹ ਸਕੂਲ ਜਿਹੜਾ ਜਿਹੜੀ ਰੋਡ ਦੇ ਉੱਤੇ ਹੈ ਜਿਹੜਾ ਫੇਰਸਾਬ ਰੋਡ ਦੇ ਉੱਪਰ ਹੈ ਕੋਈ ਅੱਗ ਲੱਗਣ ਦਾ ਕਾਰਨ ਸਮੇਂ ਪਾਇਆ ਕੋਈ ਪਤਾ ਨਹੀਂ ਅੱਗ ਦਾ ਇਹ ਤਾਂ ਲਾਟਾਂ ਦੇਖੀ ਹੈ ਜੀ ਬਲਦੀਆਂ ਤੇ ਫੇਰ ਮੈਨੂੰ ਮੇਰੇ ਕੋ ਨੰਬਰ ਨਹੀਂ ਸੀ ਮੈਂ ਤੇ ਮੇਰੇ ਕੋ دوست ਹੈਗੇ ਆ ਕਬੂਰਥਲੇ ਉਹਨਾਂ ਕੋਲੋਂ ਨੰਬਰ ਲਿਆ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਫਾਇਰ ਕਰਕੇ ਡਾਲਣ ਉਹ ਫੇਰੇ ਬਾਅਦ ਚਾਹ ਕਹਿੰਦੇ ਆਂਦੇ ਆਂਦੇ ਆ ਉਦੋਂ ਤੱਕ ਤਾਂ ਬਹੁਤ ਜ਼ਿਆਦੀ ਅੱਗ ਜਿਹੜੀ ਉਹ ਫੈਲ ਚੁੱਕੀ ਸੀ ਕਬੂਰਥਲੇ ਹੌਣ ਹਾਲਾਤ ਕੀ ਨੇ ਇਥੋ ਦੇ ਜੀ ਹੁਣ ਤਾਂ ਚਲੋ ਬੱਗੂਏ ਹਾਲਾਤ ਦੇ ਵਿੱਚ ਕਿਉਂਕਿ ਅੱਗੇ ਆਪਣੇ ਆਪ ਹੀ ਬੁਝ ਗਈ ਅੱਗੇ ਕੰਦਾ ਸੀ ਗਿਆ ਤੇ ਕੁਛ ਘਰ ਵਾਲਿਆਂ ਨੇ ਖੁਦ ਆਪਣੇ ਆਪ ਘਰਾਂ ਵਾਲਿਆਂ ਨੇ ਉੱਪਰ ਕੋਠਿਆਂ ਤੇ ਚੜ ਕੇ ਪਾਣੀ ਸੁੱਟਿਆ ਤੇ ਉਹਦੇ ਨਾਲ ਲੱਗ ਗਈ ਆਪਣੇ ਆਪਣੇ ਨੂੰ ਬਚਾਇਆ ਹਰ ਬੰਦੇ ਨੇ ਘਟਨਾ ਹੋਈ ਹੈ ਮਨਦੀਪ ਕੁਮਾਰ ਨਾਮ ਹੈ ਜੀ ਮੇਰਾ ਕੀ ਕਰਨਾ ਹੋਈ ਹੈ ਸਾਨੂੰ ਸੂਚਨਾ ਮਿਲੀ ਸੀ ਜੀ ਕਿ ਅੱਗ ਲੱਗੀ ਹੈ ਇਸ ਬੋਇਸ ਸਕੂਲ ਦੇ ਗਰਾਊਂਡ 'ਚ ਜੀ ਤੇ ਇੱਥੇ ਮੌਕੇ ਤੇ ਆ ਗਏ ਜੀ ਅਸੀਂ ਤੇ ਅੱਗ ਤੇ ਕਾਬੂ ਪਾਇਆ ਜੀ ਲੱਗੇ ਘਰ ਸੀਗੇ ਉਹਨਾਂ ਦੇ ਅੱਗੇ ਤੇ ਜ਼ਿਆਦਾ ਸੀ ਜੀ ਉਧਰਲੀ ਸਾਈਡ ਤੇ ਉਹਨਾਂ ਨੂੰ ਵਜਾ ਕੇ ਕਾਬੂ ਚਾਹੀ ਕੰਟਰੋਲ ਕਿੰਨਾ ਸਮਾਂ ਲੱਗਾ ਕਾਬੂ ਕਰਨ ਤੇ ਲੱਗਾ ਜੀ 15-20 ਮਿੰਟ ਹੁਣ ਸਿਚੁਏਸ਼ਨ ਇਹ ਵੀ ਠੀਕ ਹੈ ਹਾਂਜੀ ਬਿਲਕੁਲ ਠੀਕ ਹੈ ਕੰਟਰੋਲ ਹੈ ਜੀ